ਤੇ ਅੱਜ ਵੀ ਹਜੇ 2 ਦਿਨ ਰਹਿੰਦੇ, ਅੱਜ 29 ਤਰੀਕ ਹੈ।
ਹਾਂਜੀ,
2 ਦਿਨ ਰਹਿੰਦੇ ਆ, 31 ਨੂੰ ਦਿਨ ਪੂਰੇ ਆ ਇਹਦੇ। ਤੇ ਹਜੇ ਇਹ ਘੱਟੋ ਘੱਟ ਮੇਰਾ ਖਿਆਲ ਆ ਵੀ ਇੱਕ ਹਫ਼ਤਾ ਨਹੀਂ ਗਾਂ ਸੂੰਦੀ ਗੀ।
ਠੀਕ ਹੈ। ਇਹਨੇ ਕਿੰਨਵਾਂ ਸੂਆ ਸੂਣਾ ਅੰਕਲ ਜੀ?
ਇਹਨੇ ਦੂਜੇ ਸੂਣਾ।
ਦੂਜੇ ਸੂਏ ਸੂਣਾ ਵਾ।
ਹਾਂ, ਮੂੰਹੋਂ ਛਿੱਗੀ ਹੈ,
ਅੱਛਾ, ਮੂੰਹੋਂ ਛੇ ਦੰਦ ਆ। ਕਿੰਨਾ ਦੁੱਧ ਇਹ ਪਹਿਲੇ ਸੂਏ ਦੇ ਵਿੱਚ ਤੁਹਾਡੇ ਭਾਂਡੇ ਦੇ ਵਿੱਚ ਪਾਉਂਦੀ ਰਹੀ?
ਪਹਿਲੇ 35-36 ਲੀਟਰ ਦੁੱਧ ਪਾਇਆ ਇਹਨੇ ਹਾਂ, ਪਰ ਐਤਕੀ ਮੈਂ ਤਾਂ ਉਦੋਂ 40-42 ਦੀ ਝਾਕ ਕਰਦਾ ਸੀ ਵੀ 40-42 ਦੇਊ, ਪਰ ਹੁਣ ਜਿਸ ਹਿਸਾਬ ਨਾਲ ਇਹ ਤਿਆਰ ਹੋਈ ਆ, ਮੈਨੂੰ ਲੱਗਦਾ 50 ਪਲੱਸ ਜਾਊਗੀ।
ਪਹਿਲੇ ਸੂਏ ਭਾਂਡੇ ਦੇ ਵਿੱਚ। ਠੀਕ ਹੈ। ਜਾਊਗੀ ਬਾਈ, ਜਾਊ। ਅੰਕਲ ਤੋਰ ਦਿਓ ਇਹਨੂੰ, ਕੱਢ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਕਿ ਜਿਹੜਾ ਮਿਹਨਤ ਦੇ ਵੱਲ ਰੱਖੇ ਝਾਕ, ਉਹ ਹਮੇਸ਼ਾ ਤੰਦਰੁਸਤੀ ਦੀ ਮਾਇਆ ਪੜਦਾ ਏ। ਜਿਹਦੇ ਕੋਲੇ ਜਾਨਵਰ ਹੁੰਦੇ ਮਿੱਤਰੋ ਚੰਗੇ, ਉਹ ਨਾਲ ਜੁੜਤ ਦੇ ਜਾਨਵਰ ਨਾਲ ਖੜਦਾ ਏ। ਅੱਜ ਇਸੇ ਤਰ੍ਹਾਂ ਦੀ ਮਿਸਾਲ, ਇਸੇ ਤਰ੍ਹਾਂ ਦੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਆ। ਤੇ ਆਪਾਂ ਇਸ ਟਾਈਮ ਜਿਹੜਾ ਪਹੁੰਚ ਚੁੱਕੇ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ, ਕੋਟਕਪੂਰੇ ਸ਼ਹਿਰ ਦੇ ਵਿੱਚ ਆ ਤੇ ਦੇਵੀ ਵਾਲੇ ਰੋਡ ਦੇ ਉੱਤੇ ਮੈਂ ਇਸ ਟਾਈਮ ਮੌਜੂਦ ਆ।
ਦੇਵੀ ਵਾਲਾ ਰੋਡ,
ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਜਿਸ ਸਥਾਨ ਦੇ ਉੱਤੇ ਮੈਂ ਮੌਜੂਦ ਆ, 10-15 ਦਿਨ, 10 ਕੁ ਦਿਨ ਪਹਿਲਾਂ ਇੱਕ ਤੁਹਾਨੂੰ ਇੱਥੋਂ ਇਸ ਫਾਰਮ ਦੇ ਉੱਤੇ ਇਸੇ ਗਾਂ ਦੇ ਨਾਲ ਇੱਕ ਆਕਾਸ਼ਦੀਪ ਦੀ ਵੱਛੀ ਦੀ ਮੈਂ ਵੀਡੀਓ ਫਿਲਮਾ ਕੇ ਗਿਆ ਸੀ, ਜਿਸ ਵੀਡੀਓ ਨੂੰ ਤੁਸੀਂ ਮਨਾਂ ਮੂੰਹੀ ਪਿਆਰ ਦਿੱਤਾ। ਔਰ ਕਹਿਣ ਤੋਂ ਪਤਾ ਇਹ ਵੀ ਲੱਗਿਆ ਕਿ ਨਾਮੀ ਫਾਰਮਾਂ ਦੇ ਫੋਨ ਆਏ ਸੀ ਉਸ ਵੱਛੀ ਦੇ ਲਈ। ਤੇ ਅੱਜ ਫੇਰ ਇੱਕ ਜਿਹੜੀ ਵੈੜ ਤੁਹਾਡੇ ਲਈ ਲੈ ਕੇ ਆਏ ਆ, ਇਹ ਵੀ ਤੁਹਾਡੇ ਲਈ ਮਿੱਤਰੋ ਗਹਿਣਾ, ਤੁਹਾਡੇ ਲਈ ਇੱਕ ਜਿੱਤਣ ਦਾ ਖਿਤਾਬ ਹੋਊਗਾ। ਕਿਉਂਕਿ ਖਿਤਾਬ ਇਸ ਕਰਕੇ ਹੋਊਗਾ, 50 ਲੀਟਰ ਤੋਂ ਬਾਹਰ ਦੁੱਧ ਦੇਣ ਵਾਲੀ ਇਹ ਮੈਂ ਜਿਹੜੀ ਤੁਹਾਨੂੰ ਗਾਂ ਵਿਖਾਉਣੀ ਆ। ਤੇ ਜਿਹੜਾ ਇਹਦੇ ਪੇਟ ਦੇ ਵਿੱਚ ਬੱਚਾ ਵਾ ਮਿੱਤਰੋ, ਜਿਹੜੇ ਸੀਮਨ ਤੇ ਇਹ ਗੱਭਣ ਆ, HF 168 Bull ਤੋਂ ਮਿੱਤਰੋ ਇਹ ਕਰਮਾਂ ਵਾਲੀ ਗੱਭਣ ਹੋਈ ਹੋਈ ਆ। ਤੇ 168 Bull ਦੀ ਐਤਕੀ ਧੀ PDFA ਤੇ 65 ਕਿਲੋ ਦੁੱਧ ਚਵਾ ਕੇ ਚੈਂਪੀਅਨ ਵੀ ਬਣੀ ਹੋਈ ਆ। ਜਦੋਂ ਚੈਂਪੀਅਨ ਬਲੱਡ ਪੈਦਾ ਹੋਵੇ ਤਾਂ ਫਿਰ ਗੱਲਾਂ ਕਿਉਂ ਨਾ ਲੱਗਣ ਟਿਕਾਣੇ। ਆਜੋ ਵੀਡੀਓ ਦੇਖਿਓ ਥੋੜੀ ਜੀ ਬਣ ਕੇ ਸਿਆਣੇ। ਆਪਾਂ ਕਰਦੇ ਆ ਬਾਈ ਦੇ ਨਾਲ ਗੱਲਬਾਤ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਵੀਰੇ।
ਸਿਹਤਾਂ ਤੇ ਪਰਿਵਾਰ ਜੀ?
ਸ਼ੁਕਰ ਹੈ ਪਰਮਾਤਮਾ ਦਾ।
ਚਲੋ ਸ਼ੁਕਰ ਆ। ਅੱਛਾ, ਪਹਿਲਾਂ ਤਾਂ ਤੈਨੂੰ ਐ ਦੱਸ ਬਾਈ ਵੀ ਪਿਛਲੀ ਵੀਡੀਓ ਤੇ ਕਿੰਨੇ ਕੁ ਫੋਨ ਬਾਤ ਆਏ?
ਬਹੁਤ ਜ਼ਿਆਦਾ ਫੋਨ ਆਏ ਵੀਰੇ, ਮੈਂ ਕਹਿੰਦਾ ਬਹੁਤ ਜ਼ਿਆਦਾ ਮੈਂ ਕਹਿੰਦਾ ਨਾਲ ਦੀ ਨਾਲ ਵਿਕੀ ਆ, ਹੱਥੋਂ ਹੱਥ ਵਿਕ ਗਈਆਂ ਗਾ।
ਪੂਰਾ ਹੁੰਗਾਰਾ ਮਿਲਿਆ। ਹੋ ਗਿਆ ਸਿਰਾ ਜਿਹਨੂੰ ਕਹਿੰਦੇ ਆ। ਠੀਕ ਆ। ਮੈਂ ਸੁਣਿਆ ਵੀ ਦੋ ਚਾਰ ਘਰ ਨਫੇ ਵਾਲੇ ਵੀ ਫਿਰਦੇ ਹੀ ਹੈ।
ਹਾਂਜੀ, ਉਹ ਜਿਹੜੀ ਮੈਂ ਹਜੇ ਸੌਦਾ ਕਰਕੇ ਹਟਿਆ ਸੀ ਉਹਨਾਂ ਦਾ ਤੇ ਮੈਨੂੰ ਦੁਬਾਰਾ ਫੇਰ ਫੋਨ ਆਇਆ।
ਜੀ,
ਉਹ ਕੁਦਰਤੀ ਬਾਈ ਮੇਰੇ ਕੋਲੇ ਖੜਾ ਸੀਗਾ ਤੇ ਉਹਨਾਂ ਨੇ ਮੈਨੂੰ ਪੁੱਛਦੇ, ਕਹਿੰਦੇ ਬਾਈ, ਉਹਨਾਂ ਨੇ ਮੈਨੂੰ ਪੁੱਛਿਆ ਬਾਈ ਗਾਂ ਕਿਵੇਂ ਹੈ ਜਿਹੜੀ ਆਕਾਸ਼ਦੀਪ ਵਾਲੀ ਹੈ।
ਜੀ, ਠੀਕ ਹੈ ਜੀ, ਜੀ।
ਮੈਂ ਕਿਹਾ ਬਾਈ ਉਹ ਤਾਂ ਵਿਕ ਗਈ ਹੈ ਤੇ ਉਹ ਕਹਿੰਦਾ ਬਾਈ, ਮੈਂ ਕਿਹਾ ਬਾਈ ਮੇਰੇ ਕੋਲੇ ਖੜਾ, ਕਹਿੰਦਾ ਉਹਨੂੰ ਪੁੱਛੋ, ਕਹਿੰਦਾ ਵੀ ਨਫਾ ਕਿੰਨਾ ਲੈਣਾ
ਜੀ। ਜੀ। ਤੇ ਨਾਲ ਆਪਾਂ ਇਹ ਵੀ ਵਿਖਾਈ ਸੀ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਉਦੋਂ ਇਹ ਜੱਜਮੈਂਟ ਨਹੀਂ ਸੀ,
ਉਦੋਂ ਰੌਲਾ ਇਹ ਆ ਵੀ ਉਦੋਂ ਕੱਚੀ ਸੀ ਵੀਰੇ ਇਹ। ਤੇ ਅੱਜ ਵੀ ਹਜੇ 2 ਦਿਨ ਰਹਿੰਦੇ, ਅੱਜ 29 ਤਰੀਕ ਹੈ।
ਹਾਂਜੀ,
2 ਦਿਨ ਰਹਿੰਦੇ ਆ, 31 ਨੂੰ ਦਿਨ ਪੂਰੇ ਆ ਇਹਦੇ। ਤੇ ਹਜੇ ਇਹ ਘੱਟੋ ਘੱਟ ਮੇਰਾ ਖਿਆਲ ਆ ਵੀ ਇੱਕ ਹਫ਼ਤਾ ਨਹੀਂ ਗਾਂ ਸੂੰਦੀ ਗੀ।
ਠੀਕ ਹੈ। ਇਹਨੇ ਕਿੰਨਵਾਂ ਸੂਆ ਸੂਣਾ ਅੰਕਲ ਜੀ?
ਇਹਨੇ ਦੂਜੇ ਸੂਣਾ।
ਦੂਜੇ ਸੂਏ ਸੂਣਾ ਵਾ।
ਹਾਂ, ਮੂੰਹੋਂ ਛਿੱਗੀ ਹੈ,
ਅੱਛਾ, ਮੂੰਹੋਂ ਛੇ ਦੰਦ ਆ।
ਕਿੰਨਾ ਦੁੱਧ ਇਹ ਪਹਿਲੇ ਸੂਏ ਦੇ ਵਿੱਚ ਤੁਹਾਡੇ ਭਾਂਡੇ ਦੇ ਵਿੱਚ ਪਾਉਂਦੀ ਰਹੀ ਫਾਰਮ?
ਪਹਿਲੇ 35-36 ਲੀਟਰ ਦੁੱਧ ਪਾਇਆ ਇਹਨੇ।
ਪਹਿਲੇ ਸੂਏ ਭਾਂਡੇ ਦੇ ਵਿੱਚ ਹੈ।
ਹਾਂ, ਪਰ ਐਤਕੀ ਮੈਂ ਤਾਂ ਉਦੋਂ 40-42 ਦੀ ਝਾਕ ਕਰਦਾ ਸੀ ਵੀ 40-42 ਦੇਊ, ਪਰ ਹੁਣ ਜਿਸ ਹਿਸਾਬ ਨਾਲ ਇਹ ਤਿਆਰ ਹੋਈ ਆ, ਮੈਨੂੰ ਲੱਗਦਾ 50 ਪਲੱਸ ਜਾਊਗੀ।
ਠੀਕ ਠੀਕ ਹੈ ਅੰਕਲ, ਜਾਊਗੀ ਬਾਈ ਜਾਊ। ਅੰਕਲ ਤੋਰ ਦਿਓ ਇਹਨੂੰ, ਕੱਢ ਦਿਓ ਬਾਹਰ ਮਾੜਾ ਜਿਹਾ। ਅੱਛਾ ਇਹ ਫਿਰ ਲੰਮੀ ਲੁੰਮੀ ਤੇ ਉੱਚੀ ਲੰਮੀ ਬੜੀ ਆ ਯਾਰ, ਕਿਹੜੇ ਮਾੜਾ ਜਿਹਾ ਤਾਂ ਨਹੀਂ ਮੈਂ ਪੱਧਰੀ ਪੁੱਧਰੀ ਜੀ ਕਰਦਾ ਰਿਹਾ, ਵਿਹਲਾ ਬੈਠਾ ਹੋਵੇ ਕਿਤੇ ਵੀ ਲੱਗਾ ਰਿਹਾ ਹੋਵੇ ਵੀ ਕਰਦੀ ਇਹਨੂੰ ਲੰਮੀ ਹੈ।
ਹਾਂ, ਨਹੀਂ ਵੀਰੇ ਨਹੀਂ, ਪੱਧਰੀ ਨਹੀਂ ਕਰਦਾ ਰਿਹਾ।
ਹਾਂ ਹੈ ਹਾਂ।
ਇਹ ਅਸਲ 'ਚ ਇਹ ਜਿਹੜਾ ਇਹਦਾ ਖਾਨਦਾਨ ਆ, ਉਹ ਸਾਰਾ ਹੀ ਬਹੁਤ ਕੱਦ ਕਾਠ ਵਾਲਾ ਹੈ।
ਅੱਛਾ ਇਹਦਾ ਜਿਹੜਾ ਘਰਾਣਾ ਵਾ, ਇੱਕ ਗੱਲ ਹੈਗੀ ਅੰਕਲ, ਜਿਹੜੀ ਗਾਂ ਵਾ, ਕਹਿੰਦੇ ਹੁੰਦੇ ਗਾਂ ਚੋਂ ਗਾਂ ਨਹੀਂ ਤਾਂ ਬੰਦਾ ਵੀ ਗਾਂ, ਗੱਲਾਂ ਦੋ ਹੀ ਕਰਦੀਆਂ ਇਹ, ਪਰ ਤੁਹਾਨੂੰ ਤਾਂ ਇਹ ਗਾਂ ਹੀ ਕਰਕੇ ਗਈਆਂ ਕਰਮ ਵਾਲੇ, ਹਨਾ?
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹਾਂਜੀ ਹਾਂਜੀ।
ਤੁਸੀਂ ਤਾਂ ਮੈਂ ਕਿੰਨੇ ਗਾਵਾਂ ਤੋਂ ਸ਼ੁਰੂ ਕੀਤਾ ਸੀ ਕੰਮ? ਲੈ ਲੈ ਲੰਮੀ ਕੱਢ ਦਿਓ
ਮੈਂ ਸ਼ੁਰੂਆਤ ਦਾ ਜਦੋਂ 1978 ਦੇ ਵਿੱਚ ਪਹਿਲੀ ਗਾਂ ਲਿਆਇਆ ਜੀ, ਉਹ ਇੱਕ ਛੋਟੀ ਵੱਛੀ ਤੋਂ ਸ਼ੁਰੂ ਕੀਤੀ ਸੀਗੀ
ਜੀ। ਕਿਆ ਬਾਤ ਆ ਜੀ, ਠੀਕ ਆ।
1978 ਦੇ ਵਿੱਚ।
ਇੱਕ ਚੰਗੀ ਵੱਛੀ ਖਰੀਦੀ ਵੀ, ਚੰਗੇ ਸੀਮਨ ਦੀ ਖਰੀਦੀ, ਚੰਗਾ ਉਹਦਾ ਪਿਛੋਕੜ ਪਾਲਿਆ।
ਹਾਂਜੀ ਹਾਂਜੀ, ਹਾਂ, ਬਹੁਤ ਵਧੀਆ। ਪਹਿਲੇ ਦਿਨ 28-29 ਕਿਲੋ ਉਹਨਾਂ ਵੇਲੇ ਜੀ, ਪਹਿਲੇ ਦਿਨ 28-29 ਕਿਲੋ ਦੁੱਧ ਕੱਢਿਆ ਮੇਰੇ ਕੋਲੇ।
ਚੁੱਪ ਕਰਾਈ ਬਈ ਕੁੱਤਾ ਮਰ, ਠੀਕ। ਪਹਿਲੇ ਸੂਏ 28-29 ਕਿਲੋ ਦੁੱਧ, ਕਿਆ ਬਾਤ, ਠੀਕ ਆ।
ਹਾਂ, ਉਸ ਵੈੜ ਨੇ ਉਹਨਾਂ ਦਿਨਾਂ 'ਚ।
ਅੱਛਾ ਬਈ ਇੱਕ ਗੱਲ ਹੋਰ ਆ, ਐਤਕੀ ਦਾ ਬੜਾ ਤਿਆਰੀ ਤੁਰੀ ਜਿਹੜੀ ਕੀਤੀ ਦੱਸਦੀ ਆ ਵੀ ਕੁਛ ਨਾ ਕੁਛ ਕਰੂਗੀ ਇਸ ਸੀਜ਼ਨ ਦੇ ਵਿੱਚ, ਹਨਾ?
ਹਾਂਜੀ ਹਾਂਜੀ ਹਾਂਜੀ
ਹਜੇ ਤਾਂ ਨਵਾਈ ਧਵਾਈ ਨਹੀਂ ਕਿਤੇ, ਇਹੀ ਨਵਾ ਕੇ ਪਟਾ ਪਾ ਕੇ ਮੂੰਹ ਤੇ ਪਾਇਆ ਹੁੰਦਾ ਇਹਦੇ ਧਲਿਆਰਾ ਦੇ ਲੱਤਾਂ 'ਚ ਪਾਏ ਹੁੰਦੇ ਘੁੰਗਰੂ, ਪਰ ਤੂੰ ਫਿਰ ਚੌੜਾ ਤੂੰ ਹੋ ਜਾਣਾ, ਤੂੰ ਕਿਹੜਾ ਮੈਂ ਪਹਿਲਾਂ ਹੁਣ 10,000 ਦੇ ਵਿੱਚ ਇੱਕ ਪਟਾ ਹੀ ਵਿੱਚ ਆ ਜਾਂਦਾ ਲੱਤਾਂ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ। ਉਹ ਤਾਂ ਗੱਲ ਇਹ ਆ ਵੀਰੇ, ਤੇ ਲਾਲ ਲਾਲ ਜੁੱਲੀਆਂ ਜੀ ਦੱਗਦੇ ਆ, ਕੋਈ ਗੱਲ ਨਹੀਂ।
ਹਾਂ ਇਹ ਤਾਂ ਗੱਲ ਹੈਗੀ ਸੀ।
ਹਾਂ,
ਇਹ ਭਾਈ ਤਿਆਰੀ ਬੜੀ ਜ਼ਬਰਦਸਤ ਕੀਤੀ ਆ, ਯਕੀਨ ਕਰਿਓ ਉਦੋਂ ਮੈਨੂੰ ਵੀ ਨਹੀਂ ਸੀ ਚੰਗੀ ਲੱਗੀ ਜਿੱਦਣ ਮੈਂ ਪਹਿਲਾਂ ਵੀਡੀਓ ਫਿਲਮਾ ਕੇ ਗਿਆ, ਅੱਜ ਮੇਰੇ ਵੀ ਰੂਹ ਨੂੰ ਇਹਨੇ ਪੂਰਾ ਜਿਹੜਾ ਦਿਲ ਜਿੱਤਿਆ।
ਬਸ ਠੀਕ ਹੈ, ਠੀਕ ਹੈ ਜੀ।
ਅੱਛਾ ਬਈ ਇਹਦਾ ਕਿੰਨੀ ਲੰਬਾਈ ਹੋਊਗੀ, ਆਈਡੀਆ ਕੋਈ
ਲੰਬਾਈ ਵੀਰ ਮੇਰੇ ਖਿਆਲ ਵੀ 8 ਫੁੱਟ ਤੋਂ ਉੱਪਰ ਹੋਊਗੀ,
ਹੋਊਗੀ? ਤੇ ਉਚਾਈ
ਉਚਾਈ ਹੋਊਗੀ ਘੱਟ ਤੋਂ ਘੱਟ ਵੀ ਇਹ ਸਮਝ ਲਓ ਵੀ ਹਾਂ 5.5 6 ਫੁੱਟ ਦੇ ਟਿਪਟ, 5.5 ਫੁੱਟ,
6 ਫੁੱਟ ਦੇ ਕਰੀਬ ਹੋਊ। ਹਾਂ ਤੇਰਾ ਕਿੰਨਾ ਕਾਦਾ ਬਾਪੂ? ਹੋਈ ਨੇੜੇ ਮੜਾ ਜਿਹਾ,
5.5, ਮੇਰਾ 5.5 ਤੋਂ 4 ਇੰਚ ਉੱਚੇ ਹੈ।
ਮੜਾ ਬਰਾਬਰ ਖੜੀ ਜਾ ਕੇ ਪਿੱਛੇ ਖੜੀ ਲੈ।
5 9 8 9, ਹਾਂ, ਅਤੇ ਬਾਈ ਦੇ ਬਰਾਬਰ ਆ ਗਈ।
ਨਹੀਂ ਠੀਕ ਆ, ਬਰਾਬਰ। ਬਾਈ ਤੋਂ ਤਾਂ ਲੰਘਦੀ ਪਈ ਆ, ਬਾਈ ਤਾਂ ਔਖਾ ਹੋ ਗਿਆ ਲੱਤ ਬਾਂਹ ਕਹਣਾ, ਪੱਬ ਵੀ ਚੱਕਦਾ ਹਜੇ ਇੰਚੀ ਕੁ ਵਧਾਉਣ ਨੂੰ ਫਿਰਦਾ, ਹਨਾ?
ਹਾਂ ਹਾਂ
ਤੇ ਅੱਛਾ ਬਾਈ ਫਿਰ ਦੇਣੇ ਦੇ ਰਹਿ ਗਏ 30 ਤਰੀਕ ਨੂੰ ਪੂਰੇ ਆ।
ਹਾਂਜੀ, 31 ਨੂੰ ਜੀ।
ਠੀਕ ਆ ਜੀ। ਹਾਂ ਹੁਣ ਵੇਖੋ ਮਿੱਤਰੋ, ਹੁਣ ਕੈਮਰੇ ਦੀ ਅੱਖ ਨਾ ਜਿਹੜੀ ਉਹ ਲੇਵੇ ਤੇ ਕੀਤੀ ਆ, ਲੇਵਾ ਵੇਖੋ ਕਿ ਉਹਨਾਂ ਦੀ ਲਾਉਂਦੀ ਆ ਨਾ ਟਿਕਾਣੇ ਐਨ, ਹਜੇ ਖਿੱਚਾ ਧੋਈ ਕਰ।
ਤੇ ਹਜੇ ਇਹਨੇ ਐਦੂ ਡੁੱਡਾ ਹੋਰ ਕਰ ਜਾਣਾ ਇਹਨੇ।
ਹਾਂ 2-4 ਦਿਨਾਂ 'ਚ ਸੋਹਣੀ ਨਿਖਰ ਜਾਣਾ ਇਹਨੇ, ਹਨਾ?
ਹਾਂ,
ਨਹੀਂ ਠੀਕ ਆ ਬਾਈ। ਚਵਾਈ ਫਿਰ ਹੱਥੀ ਕਿ ਮਸ਼ੀਨੀ?
ਮਸ਼ੀਨੀ ਹੈ ਵੀਰੇ ਚੁਆਈ ਬੈ, ਥਾਣੇ ਦਾ ਹੱਥ ਵਾਲਾ ਵੀ ਹੈਗਾ।
ਚਵਾਈ ਮਸ਼ੀਨੀ ਵੀ ਤੇ ਹੱਥੀ ਵੀ, ਹੱਥ ਵਾਲਾ ਪੂਰਾ ਬੰਬ ਥਾਣਾ।
ਹਾਂ, ਬਹੁਤ ਸੋਹਣਾ ਥਾਣ ਲੱਗਿਆ।
ਹਾਂ ਅੱਛਾ ਬਾਈ ਹੁਣ ਐ ਦੱਸ ਵੀ ਕਿੰਨੇ ਪੈਸੇ ਮੰਗੇ ਗੱਡੀ ਵਾਲੇ ਪੈਸੇ ਹੈ?
ਫੋਨ ਤੇ ਵੀਰੇ, ਫੋਨ ਤੇ, ਫੋਨ ਤੇ ਕਰੂੰਗਾ।
ਦੱਸ ਦਈਏ ਮੈਂ ਤਾਂ ਕਿੰਨੇ ਦੀ ਵੇਚਣ ਦਾ ਆਈਡੀਆ ਜਾਂ ਫੋਨ ਤੇ ਕਰੂੰਗਾ।
ਨਹੀਂ ਵੀਰੇ ਨਹੀਂ, ਨਹੀਂ ਫੋਨ ਤੇ ਕਰੂੰਗਾ।
ਇੱਧਰ ਫਿਰ ਹਾਈਵੇ ਤੇ ਵੀ ਪਟਾਕੇ ਜੇ ਚੱਲ ਗਏ ਆ ਲੱਗਦਾ ਕੋਈ, ਹਨਾ?
ਹਾਂਜੀ ਹਾਂਜੀ,
ਟਾਇਰ ਟੂਰ ਪਾਟ ਗਿਆ।
ਹਾਂ
ਹਾਂ ਅੱਛਾ ਬਾਈ ਫਿਰ ਨੰਬਰ ਤਾਂ ਸਾਂਝਾ ਕਰ ਦਈਏ ਨੰਬਰ।
ਹਾਂ ਹਾਂ, ਜ਼ਰੂਰ।
ਹਾਂ ਦੱਸਿਓ ਜੀ।
86998 38852, 86998 38852।
ਜੀ ਇੱਕ ਵਾਰੀ ਹੋਰ ਬੋਲ ਦਿਓ ਜੀ। ਲੈ ਵੀ ਮਿੱਤਰੋ ਇਹ ਹੈਗਾ ਬਾਈ ਦਾ ਫੋਨ ਨੰਬਰ, ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲ ਤੇ ਬਾਤ।
ਜਾਨਵਰ ਤੁਹਾਨੂੰ ਆਪਾਂ ਜਿਹੜੇ ਸਾਰੇ ਟਿਕਾਣੇ ਤੇ ਆਪਾਂ ਵੀ ਮੈਂ ਬੇਸੁਰਤਾ ਜਾਂ ਰੋਜ਼ ਹੀ ਕਹਿਣਾ ਟੋਪੀ ਟਾਪੀ ਜੀ ਲੈ ਕੇ ਸਭ ਇੱਕ ਹੀ ਫਿਰਦਾ, ਨਹਾ ਨੂਹ ਕੇ ਨਿਕਲੀ ਦਾ, ਠੰਡ ਲੱਗਦੀ ਆ ਭਰਾਵੋ, ਫਿਰ ਇਸ ਕਰਕੇ ਪ੍ਰਬੰਧ ਜਿਹੜਾ ਪੂਰਾ ਸਿਰਾ ਹੀ ਰੱਖੀਦਾ। ਤੇ ਬਾਕੀ ਹੁਣ ਅੱਜ ਨਹੀਂ ਨਹਾਤਾ, ਹੁਣ ਨਵੇਂ ਸਾਲ ਵਾਲੇ ਦਿਨ ਹੀ ਨਹਾਵਾਂਗੇ, ਮੈਂ 2 ਦਿਨ ਰੁਕ ਜਾਈਏ। ਤੇ ਬਾਕੀ ਗੱਲਬਾਤ ਲਈ ਆਪਣਾ ਨੰਬਰ ਜਿਹੜਾ ਉਹ ਸਕਰੀਨ ਤੇ ਬਾਈ ਦਾ ਚਲਾਤਾ, ਗਾਂ ਵਿਖਾਤੀ ਆ, ਡਿਟੇਲ ਲੈਤੀ ਆ। ਬਾਈ ਘਰ ਦਾ ਐਡਰੈਸ ਦੱਸ ਦਿਓ ਇੱਕ ਵਾਰੀ ਆਪਣਾ।
ਆਪਣਾ ਜੀ ਮੋਗਾ ਰੋਡ, JS generator ਵਾਲਿਆਂ ਦੇ ਬਿਲਕੁਲ ਸਾਹਮਣੇ ਦੇਵੀ ਵਾਲਾ ਰੋਡ ਪੈਂਦਾ ਹੈ।
ਜੀ।
ਮੋੜ ਤੇ ਆ ਕੇ ਚੱਕੀ ਦੇ ਨਾਲ ਆਪਣਾ ਫਾਰਮ ਹੈ।
ਠੀਕ ਆ ਜੀ। ਤੇ ਨਾਮ ਕੀ ਪੁੱਛ ਲੈਣ, ਕਈ ਵਾਰੀ ਫੋਨ ਨਹੀਂ ਲੱਗਦਾ।
Raghbir Singh Sidhu dairy farm.
Raghbir Singh Sidhu dairy farm.
ਹਾਂਜੀ, ਹਾਂਜੀ।
ਠੀਕ ਆ ਜੀ। ਤੇ ਲੈ ਵੀ ਮਿੱਤਰੋ, ਫਿਰ ਅਗਲੀ ਕਾਰਵਾਈ ਤੁਹਾਡੇ ਹੱਥ ਆ। ਸੁਣਦੇ ਰਹੋ, ਸ਼ੁਕਰੀਆ, ਧੰਨਵਾਦ।